ਭਾਈ ਨਰਾਇਣ ਸਿੰਘ ਚੌੜਾ ਪੰਥ ਲਈ ਜਿਹਨੇ ਜੇਲ੍ਹਾਂ ਕੱਟੀਆਂ, ਤਸ਼ੱਦਦ ਝੱਲਿਆ, ਇੱਕ ਸੰਘਰਸ਼ੀ ਸਿੱਖ ਆ, ਉਹਦੇ ਜਜ਼ਬਾਤ ਜਿਹੜੇ ਭੜਕੇ, ਕੰਟਰੋਲ ਨਹੀਂ ਹੋਇਆ, ਜਿਸ ਕਰਕੇ ਉਹਨੇ ਇਹ ਘਟਨਾ ਜਿਹੜੀ ਕੀਤੀ ਆ। ਭਾਵੇਂ ਅਸੀਂ ਇਸ ਘਟਨਾ ਨੂੰ ਜਸਟੀਫਾਈ ਨਹੀਂ ਕਰਦੇ, ਪਰ ਮੈਂ ਨਾਲ ਹੀ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਕੋਈ ਵੀ, ਅੱਜ ਵੀ ਅਪੀਲ ਕਰਦਾ ਗੁਰੂ ਰਾਮਦਾਸ ਦੇ ਦਰ ਤੇ ਖੜ੍ਹ ਕੇ ਕਿ ਕੋਈ ਵੀ ਕਿਤੇ ਵੀ ਸੁਖਬੀਰ ਸਿੰਘ ਬਾਦਲ ਉਹਨਾਂ ਤੇ ਇਸ ਤਰ੍ਹਾਂ ਦਾ ਜਿਸਮਾਨੀ ਹਮਲਾ ਨਾ ਕਰੇ, ਕਿਉਂਕਿ ਜਦੋਂ ਅਸੀਂ ਜਿਸਮਾਨੀ ਹਮਲਾ ਕਰਕੇ ਕਿਸੇ ਨੂੰ ਇਸ ਦੁਨੀਆ ਤੋਂ ਤੋਰ ਦਿੰਨੇ ਆ ਤੇ ਉਹ ਆਪਣੇ ਹਸਰ ਕਿਵੇਂ ਦੇਖੇਗਾ। ਸੁਖਬੀਰ ਸਿੰਘ ਬਾਦਲ ਦੀ ਲੰਬੀ ਉਮਰ ਹੋਵੇ, ਮੈਂ ਗੁਰੂ ਰਾਮਦਾਸ ਦੇ ਦਰ ਤੇ ਅਰਦਾਸ ਕਰਦਾ ਕਿ ਉਹ ਆਪਣਾ ਹਸਰ, ਆਪਣਾ ਪਤਨ, ਜਿਵੇਂ ਪ੍ਰਕਾਸ਼ ਸਿੰਘ ਬਾਦਲ ਜ਼ਿੰਦਗੀ ਦੇ ਅਖੀਰ 'ਚ ਪੰਜ ਵਾਰ ਦਾ ਚੀਫ ਮਿਨਿਸਟਰ ਲੰਬੀ ਆਪਣੇ ਹਲਕੇ ਤੋਂ ਹਾਰ ਕੇ ਜਹਾਨ ਤੋਂ ਕੂਚ ਕੀਤਾ, ਇਸੇ ਤਰ੍ਹਾਂ ਸੁਖਬੀਰ ਸਿੰਘ ਬਾਦਲ ਜੋ ਪੰਥ ਤੇ ਪੰਜਾਬ ਨਾਲ ਧਰੋਹ ਕਮਾਇਆ ਵਾ, ਉਹਦਾ ਹਸਰ ਖੁਦ ਲੰਬੀ ਉਮਰ ਭੋਗ ਕੇ ਦੇਖ ਕੇ ਜਾਵੇ। ਇਸ ਕਰਕੇ।